दशहरा एक दिन रात को पहले ही मनता हुआ रावण जी जल चुके हैं।
ਦੁਸਹਿਰਾ ਤਾਂ ਅੱਜ ਹੀ ਹੈ, ਪਰ ਲੱਗਦਾ ਹੈ ਕਿ ਕਈ ਲੋਕਾਂ ਨੇ ਕੱਲ੍ਹ ਹੀ ਮਨਾ ਲਿਆ। ਜੀ ਹਾਂ, ਚੰਡੀਗੜ੍ਹ ਦੇ ਸੈਕਟਰ ਤੀਹ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਥੇ ਆਰਬੀਆਈ ਕਲੋਨੀ ਦੇ ਸਾਹਮਣੇ ਬਣੇ ਰਾਵਣ ਦੇ ਪੁਤਲੇ ਨੂੰ ਰਾਤ ਕਰੀਬ ਗਿਆਰਾਂ ਤੋਂ ਬਾਰਾਂ ਵਜੇ ਦੇ ਦਰਮਿਆਨ ਹੀ ਸ਼ਰਾਰਤੀ ਤੱਤਾਂ ਨੇ ਅੱਗ ਦੇ ਹਵਾਲੇ ਕਰ ਦਿੱਤਾ। ਦੁਸਹਿਰਾ ਸਮਾਰੋਹ ਤੋਂ ਇੱਕ ਦਿਨ ਪਹਿਲਾਂ ਹੀ ਵੱਡੀ ਘਟਨਾ ਜਿਹੜੀ ਕਿ ਵਾਪਰ ਗਈ। ਅਸ਼ਵਨੀ ਬਾਲ ਡਰਾਮੈਟਿਕ ਕਲੱਬ ਦੇ ਅਤੇ ਦੁਸਹਿਰਾ ਕਮੇਟੀ ਸੈਕਟਰ ਤੀਹ ਬੀ ਦੇ ਪ੍ਰਧਾਨ ਚੰਦਨ ਨੇ ਦੱਸਿਆ ਹੈ ਕਿ ਸਾਨੂੰ ਪਹਿਲਾਂ ਹੀ ਅੰਦਾਜ਼ਾ ਸੀ ਸ਼ਰਾਰਤੀ ਤੱਤ ਅਜਿਹਾ ਕੁਝ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ, ਇਸ ਲਈ ਅਸੀਂ ਪੁਲਿਸ ਬੀਟ ਅਤੇ ਨਜ਼ਦੀਕੀ ਐਸਐਚਓ ਨੂੰ ਵੀ ਜਾਣਕਾਰੀ ਦਿੱਤੀ ਸੀ, ਪਰ ਜਿੰਨੀ ਸਾਵਧਾਨੀ ਤੇ ਵਿਜੀਲੈਂਸ ਦੀ ਉਮੀਦ ਸੀ ਉਹ ਨਹੀਂ ਮਿਲੀ। ਉਹਨਾਂ ਨੇ ਕਿਹਾ ਕਿ ਗੱਲ ਸਿਰਫ ਪੈਸੇ ਦੀ ਨਹੀਂ, ਸਗੋਂ ਕਲੱਬ ਅਤੇ ਕਮੇਟੀ ਦੇ ਮਹੀਨਿਆਂ ਦੀ ਮਿਹਨਤ ਇੱਕ ਪਲ ਦੇ ਵਿੱਚ ਸੜ ਕੇ ਰਾਖ ਹੋ ਗਈ। ਘਟਨਾ ਦੇ ਸਮੇਂ ਮੈਦਾਨ ਦੇ ਕੋਲ ਹੀ ਰਿਹਾਇਸ਼ੀ ਅਤੇ ਕਲੱਬ ਮੈਂਬਰ ਰਾਮਲੀਲਾ ਪ੍ਰਦਰਸ਼ਨ ਦੇਖ ਰਹੇ ਸੀ। ਇੱਕ ਪੁਲਿਸ ਕਰਮੀ ਜੋ ਡਿਊਟੀ ਤੇ ਤੈਨਾਤ ਸੀ, ਉਸ ਨੇ ਵੀ ਦੱਸਿਆ ਕਿ ਉਹ ਉਸ ਵੇਲੇ ਰਾਮਲੀਲਾ ਸਾਈਟ ਦਾ ਚੱਕਰ ਲਾ ਰਿਹਾ ਸੀ ਜਦੋਂ ਇਹ ਘਟਨਾ ਵਾਪਰੀ ਸੀ। ਪਰ ਸਵਾਲ ਵੱਡਾ ਇਹੀ ਹੈ, ਜਦੋਂ ਪੁਤਲੇ ਦੀ ਸੁਰੱਖਿਆ ਚੰਡੀਗੜ੍ਹ ਪੁਲਿਸ ਦੇ ਹਵਾਲੇ ਕੀਤੀ ਗਈ ਸੀ ਤਾਂ ਰਾਵਣ ਨੂੰ ਰਾਤ ਨੂੰ ਹੀ ਕਿਉਂ ਸਾੜ ਦਿੱਤਾ ਗਿਆ ਤੇ ਫਿਰ ਇਹੋ ਜਿਹੀ ਘਟਨਾ ਬਿਨਾਂ ਕਿਸੇ ਰੋਕ ਟੋਕ ਤੇ ਜਾਂਚ ਪੜਤਾਲ ਦੇ ਕਿਵੇਂ ਵਾਪਰ ਗਈ? ਧਰੀ ਰਹਿ ਗਈ ਸੁਰੱਖਿਆ ਤੇ ਰਾਵਣ ਸੜ ਕੇ ਹੋ ਗਿਆ ਰਾਖ। ਇਸ ਦੇ ਵਿੱਚ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਦੁਸਹਿਰਾ ਤਾਂ ਅੱਜ ਹੀ ਹੈ, ਪਰ ਲੱਗਦਾ ਹੈ ਕਿ ਕਈ ਲੋਕਾਂ ਨੇ ਕੱਲ੍ਹ ਹੀ ਮਨਾ ਲਿਆ। ਜੀ ਹਾਂ, ਚੰਡੀਗੜ੍ਹ ਦੇ ਸੈਕਟਰ ਤੀਹ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਥੇ ਆਰਬੀਆਈ ਕਲੋਨੀ ਦੇ ਸਾਹਮਣੇ ਬਣੇ ਰਾਵਣ ਦੇ ਪੁਤਲੇ ਨੂੰ ਰਾਤ ਕਰੀਬ ਗਿਆਰਾਂ ਤੋਂ ਬਾਰਾਂ ਵਜੇ ਦੇ ਦਰਮਿਆਨ ਹੀ ਸ਼ਰਾਰਤੀ ਤੱਤਾਂ ਨੇ ਅੱਗ ਦੇ ਹਵਾਲੇ ਕਰ ਦਿੱਤਾ। ਦੁਸਹਿਰਾ ਸਮਾਰੋਹ ਤੋਂ ਇੱਕ ਦਿਨ ਪਹਿਲਾਂ ਹੀ ਵੱਡੀ ਘਟਨਾ ਜਿਹੜੀ ਕਿ ਵਾਪਰ ਗਈ। ਅਸ਼ਵਨੀ ਬਾਲ ਡਰਾਮੈਟਿਕ ਕਲੱਬ ਦੇ ਅਤੇ ਦੁਸਹਿਰਾ ਕਮੇਟੀ ਸੈਕਟਰ ਤੀਹ ਬੀ ਦੇ ਪ੍ਰਧਾਨ ਚੰਦਨ ਨੇ ਦੱਸਿਆ ਹੈ ਕਿ ਸਾਨੂੰ ਪਹਿਲਾਂ ਹੀ ਅੰਦਾਜ਼ਾ ਸੀ ਸ਼ਰਾਰਤੀ ਤੱਤ ਅਜਿਹਾ ਕੁਝ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ, ਇਸ ਲਈ ਅਸੀਂ ਪੁਲਿਸ ਬੀਟ ਅਤੇ ਨਜ਼ਦੀਕੀ ਐਸਐਚਓ ਨੂੰ ਵੀ ਜਾਣਕਾਰੀ ਦਿੱਤੀ ਸੀ, ਪਰ ਜਿੰਨੀ ਸਾਵਧਾਨੀ ਤੇ ਵਿਜੀਲੈਂਸ ਦੀ ਉਮੀਦ ਸੀ ਉਹ ਨਹੀਂ ਮਿਲੀ। ਉਹਨਾਂ ਨੇ ਕਿਹਾ ਕਿ ਗੱਲ ਸਿਰਫ ਪੈਸੇ ਦੀ ਨਹੀਂ, ਸਗੋਂ ਕਲੱਬ ਅਤੇ ਕਮੇਟੀ ਦੇ ਮਹੀਨਿਆਂ ਦੀ ਮਿਹਨਤ ਇੱਕ ਪਲ ਦੇ ਵਿੱਚ ਸੜ ਕੇ ਰਾਖ ਹੋ ਗਈ। ਘਟਨਾ ਦੇ ਸਮੇਂ ਮੈਦਾਨ ਦੇ ਕੋਲ ਹੀ ਰਿਹਾਇਸ਼ੀ ਅਤੇ ਕਲੱਬ ਮੈਂਬਰ ਰਾਮਲੀਲਾ ਪ੍ਰਦਰਸ਼ਨ ਦੇਖ ਰਹੇ ਸੀ। ਇੱਕ ਪੁਲਿਸ ਕਰਮੀ ਜੋ ਡਿਊਟੀ ਤੇ ਤੈਨਾਤ ਸੀ, ਉਸ ਨੇ ਵੀ ਦੱਸਿਆ ਕਿ ਉਹ ਉਸ ਵੇਲੇ ਰਾਮਲੀਲਾ ਸਾਈਟ ਦਾ ਚੱਕਰ ਲਾ ਰਿਹਾ ਸੀ ਜਦੋਂ ਇਹ ਘਟਨਾ ਵਾਪਰੀ ਸੀ। ਪਰ ਸਵਾਲ ਵੱਡਾ ਇਹੀ ਹੈ, ਜਦੋਂ ਪੁਤਲੇ ਦੀ ਸੁਰੱਖਿਆ ਚੰਡੀਗੜ੍ਹ ਪੁਲਿਸ ਦੇ ਹਵਾਲੇ ਕੀਤੀ ਗਈ ਸੀ ਤਾਂ ਰਾਵਣ ਨੂੰ ਰਾਤ ਨੂੰ ਹੀ ਕਿਉਂ ਸਾੜ ਦਿੱਤਾ ਗਿਆ ਤੇ ਫਿਰ ਇਹੋ ਜਿਹੀ ਘਟਨਾ ਬਿਨਾਂ ਕਿਸੇ ਰੋਕ ਟੋਕ ਤੇ ਜਾਂਚ ਪੜਤਾਲ ਦੇ ਕਿਵੇਂ ਵਾਪਰ ਗਈ? ਧਰੀ ਰਹਿ ਗਈ ਸੁਰੱਖਿਆ ਤੇ ਰਾਵਣ ਸੜ ਕੇ ਹੋ ਗਿਆ ਰਾਖ। ਇਸ ਦੇ ਵਿੱਚ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਦੁਸਹਿਰਾ ਤਾਂ ਅੱਜ ਹੀ ਹੈ, ਪਰ ਲੱਗਦਾ ਹੈ ਕਿ ਕਈ ਲੋਕਾਂ ਨੇ ਕੱਲ੍ਹ ਹੀ ਮਨਾ ਲਿਆ। ਜੀ ਹਾਂ, ਚੰਡੀਗੜ੍ਹ ਦੇ ਸੈਕਟਰ ਤੀਹ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਥੇ ਆਰਬੀਆਈ ਕਲੋਨੀ ਦੇ ਸਾਹਮਣੇ ਬਣੇ ਰਾਵਣ ਦੇ ਪੁਤਲੇ ਨੂੰ ਰਾਤ ਕਰੀਬ ਗਿਆਰਾਂ ਤੋਂ ਬਾਰਾਂ ਵਜੇ ਦੇ ਦਰਮਿਆਨ ਹੀ ਸ਼ਰਾਰਤੀ ਤੱਤਾਂ ਨੇ ਅੱਗ ਦੇ ਹਵਾਲੇ ਕਰ ਦਿੱਤਾ। ਦੁਸਹਿਰਾ ਸਮਾਰੋਹ ਤੋਂ ਇੱਕ ਦਿਨ ਪਹਿਲਾਂ ਹੀ ਵੱਡੀ ਘਟਨਾ ਜਿਹੜੀ ਕਿ ਵਾਪਰ ਗਈ। ਅਸ਼ਵਨੀ ਬਾਲ ਡਰਾਮੈਟਿਕ ਕਲੱਬ ਦੇ ਅਤੇ ਦੁਸਹਿਰਾ ਕਮੇਟੀ ਸੈਕਟਰ ਤੀਹ ਬੀ ਦੇ ਪ੍ਰਧਾਨ ਚੰਦਨ ਨੇ ਦੱਸਿਆ ਹੈ ਕਿ ਸਾਨੂੰ ਪਹਿਲਾਂ ਹੀ ਅੰਦਾਜ਼ਾ ਸੀ ਸ਼ਰਾਰਤੀ ਤੱਤ ਅਜਿਹਾ ਕੁਝ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ, ਇਸ ਲਈ ਅਸੀਂ ਪੁਲਿਸ ਬੀਟ ਅਤੇ ਨਜ਼ਦੀਕੀ ਐਸਐਚਓ ਨੂੰ ਵੀ ਜਾਣਕਾਰੀ ਦਿੱਤੀ ਸੀ, ਪਰ ਜਿੰਨੀ ਸਾਵਧਾਨੀ ਤੇ ਵਿਜੀਲੈਂਸ ਦੀ ਉਮੀਦ ਸੀ ਉਹ ਨਹੀਂ ਮਿਲੀ। ਉਹਨਾਂ ਨੇ ਕਿਹਾ ਕਿ ਗੱਲ ਸਿਰਫ ਪੈਸੇ ਦੀ ਨਹੀਂ, ਸਗੋਂ ਕਲੱਬ ਅਤੇ ਕਮੇਟੀ ਦੇ ਮਹੀਨਿਆਂ ਦੀ ਮਿਹਨਤ ਇੱਕ ਪਲ ਦੇ ਵਿੱਚ ਸੜ ਕੇ ਰਾਖ ਹੋ ਗਈ। ਘਟਨਾ ਦੇ ਸਮੇਂ ਮੈਦਾਨ ਦੇ ਕੋਲ ਹੀ ਰਿਹਾਇਸ਼ੀ ਅਤੇ ਕਲੱਬ ਮੈਂਬਰ ਰਾਮਲੀਲਾ ਪ੍ਰਦਰਸ਼ਨ ਦੇਖ ਰਹੇ ਸੀ। ਇੱਕ ਪੁਲਿਸ ਕਰਮੀ ਜੋ ਡਿਊਟੀ ਤੇ ਤੈਨਾਤ ਸੀ, ਉਸ ਨੇ ਵੀ ਦੱਸਿਆ ਕਿ ਉਹ ਉਸ ਵੇਲੇ ਰਾਮਲੀਲਾ ਸਾਈਟ ਦਾ ਚੱਕਰ ਲਾ ਰਿਹਾ ਸੀ ਜਦੋਂ ਇਹ ਘਟਨਾ ਵਾਪਰੀ ਸੀ। ਪਰ ਸਵਾਲ ਵੱਡਾ ਇਹੀ ਹੈ, ਜਦੋਂ ਪੁਤਲੇ ਦੀ ਸੁਰੱਖਿਆ ਚੰਡੀਗੜ੍ਹ ਪੁਲਿਸ ਦੇ ਹਵਾਲੇ ਕੀਤੀ ਗਈ ਸੀ ਤਾਂ ਰਾਵਣ ਨੂੰ ਰਾਤ ਨੂੰ ਹੀ ਕਿਉਂ ਸਾੜ ਦਿੱਤਾ ਗਿਆ ਤੇ ਫਿਰ ਇਹੋ ਜਿਹੀ ਘਟਨਾ ਬਿਨਾਂ ਕਿਸੇ ਰੋਕ ਟੋਕ ਤੇ ਜਾਂਚ ਪੜਤਾਲ ਦੇ ਕਿਵੇਂ ਵਾਪਰ ਗਈ? ਧਰੀ ਰਹਿ ਗਈ ਸੁਰੱਖਿਆ ਤੇ ਰਾਵਣ ਸੜ ਕੇ ਹੋ ਗਿਆ ਰਾਖ। ਇਸ ਦੇ ਵਿੱਚ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।